ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਵਾਲੀਆਂ ਜਿਹੜੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੀਆਂ ਨੇ, ਟਾਈ ਡਾਈ ਦੁਪੱਟੇ ਨਾਲ ਆਉਣਗੀਆਂ। ਸ਼ਰਟ ਪ੍ਰਿੰਟਡ ਆਏਗੀ, ਬਾਟਮ ਪਲੇਨ ਆਏਗਾ। ਸ਼ਰਟ ਜਿਹੜੀ ਦੀ ਆਏਗੀ, ਰਿਓਨ ਦੀ ਆਏਗੀ, ਵੱਡੇ ਪਰ ਦੇ ਨਾਲ, 2 ਮੀਟਰ ਦੇ ਲਗਭਗ ਕੱਪੜਾ ਹੈ, ਡਿਜੀਟਲ ਪ੍ਰਿੰਟ ਆਏਗਾ ਨਾਲ ਇਹਦੇ। ਤੇ ਦੁਪੱਟਾ ਜਿਹੜਾ ਉਹਦਾ ਪਿਓਰ ਕੋਟਾ ਡੋਰੀਆ ਦਾ ਆਏਗਾ, ਟਾਈ ਡਾਈ ਨਾਲ ਹੈ, 3D print ਹੈ, 2.5 ਮੀਟਰ ਦੀ ਲੈਂਥ ਹੈ ਦੁਪੱਟੇ ਦੀ। ਬਾਟਮ ਰਿਓਨ ਹੈ, ਉਹ ਵੀ 2.5 ਮੀਟਰ ਦਾ ਹੈ। ਤੇ ਇਹ ਤੁਹਾਨੂੰ ਜਿਹੜੇ ਸੂਟ ਹੈ, ਇਹ ਮਿਲਣਗੇ ਸਿਰਫ ਤੇ ਸਿਰਫ 700 ਰੁਪਿਆਂ ਦੇ ਵਿੱਚ। ਫ੍ਰੀ ਸ਼ਿਪਿੰਗ ਚਾਰਜਸ ਹੈ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ ਇਹਨਾਂ ਦੇ ਉੱਪਰ। ਤੇ ਸਾਰੇ ਕਲਰ ਜਿਹੜੇ ਵੀ ਮੈਂ ਇੱਥੇ ਐਡ ਕੀਤੇ ਨੇ, ਉਹ ਸਾਰੇ ਅਵੇਲੇਬਲ ਨੇ। ਬਾਟਮ ਤੁਹਾਨੂੰ ਇਹਦੇ ਵਿੱਚ ਪ੍ਰਿੰਟ ਪਲੇਨ ਮਿਲੇਗੀ, ਸ਼ਰਟ ਪ੍ਰਿੰਟਡ ਮਿਲੇਗੀ, ਦੁਪੱਟਾ ਟਾਈ ਡਾਈ ਪ੍ਰਿੰਟ ਵਾਲਾ ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ। ਕਲਰ ਕਾਫੀ ਹੈਗੇ ਨੇ, ਮੈਂ ਸਾਰੇ ਇੱਥੇ ਐਡ ਕੀਤੇ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਕਲੈਕਸ਼ਨਾਂ ਸਾਰੀਆਂ ਬਹੁਤ ਸੋਹਣੀਆਂ ਨੇ, ਰੰਗ ਬਹੁਤ ਪਿਆਰੇ ਨੇ ਤੇ ਸਾਰੇ ਹੀ ਸੂਟ ਜਿਹੜੇ ਨੇ ਉਹ ਅਵੇਲੇਬਲ ਨੇ। ਇਹ ਵਾਲੇ ਨਵੇਂ ਪ੍ਰਿੰਟ ਆਏ ਨੇ ਰਿਓਨ ਦੇ ਵਿੱਚ, ਮਿਕਸ ਐਂਡ ਮੈਚ ਕਲੈਕਸ਼ਨਾਂ ਨੇ। ਸ਼ਰਟ ਆਲ ਓਵਰ ਰਿਓਨ ਦੀ ਹੈ, ਲਾਰਜ ਬਰ ਦੇ ਨਾਲ ਆਏਗੀ, 2 ਮੀਟਰ ਦੀ ਡਿਜੀਟਲ ਪ੍ਰਿੰਟ ਹੈ। ਇਹਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਮਿਲੇਗੀ, ਬਾਟਮ 2.5 ਮੀਟਰ ਦਾ ਪਲੇਨ ਆਏਗਾ ਰਿਓਨ ਦਾ। ਇਹ ਤੁਹਾਨੂੰ ਤਿੰਨ ਸੂਟ ਮਿਲਣਗੇ 1000 ਰੁਪਏ ਦੇ ਵਿੱਚ, ਬਾਈ 2 ਗੈਟ 1 ਫ੍ਰੀ ਵਾਲੀ ਆਫਰ ਹੈ। ਦੋ ਤੁਸੀਂ ਚੂਜ਼ ਕਰਨੇ ਆ, ਥਰਡ ਵਾਲਾ ਸਾਡੀ ਸਾਈਡ ਤੋਂ ਜਾਏਗਾ ਇਹਨਾਂ ਦੇ ਵਿੱਚੋਂ ਹੀ। ਤੇ ਜੇਕਰ ਤੁਸੀਂ ਸਿੰਗਲ ਬਾਈ ਕਰਨਾ ਤਾਂ ਉਹ ਤੁਹਾਨੂੰ 500 ਰੁਪਏ ਦਾ ਮਿਲੇਗਾ, ਤੇ ਜੇਕਰ ਤੁਸੀਂ ਦੋ ਬਾਈ ਕਰੋਗੇ ਤਾਂ ਉਹ ਤੁਹਾਨੂੰ 1000 ਰੁਪਏ ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਦੋ ਤੁਸੀਂ ਚੂਜ਼ ਕਰਨੇ ਆ, ਥਰਡ ਵਾਲਾ ਸਾਡੀ ਸਾਈਡ ਤੋਂ ਜਾਏਗਾ। ਪਲੇਨ ਬਾਟਮ ਹੈ, ਪ੍ਰਿੰਟਡ ਸ਼ਰਟ ਹੈ, ਡਿਜੀਟਲ ਪ੍ਰਿੰਟ ਨਾਲ ਸ਼ਰਟ ਆਏਗੀ। ਤੇ ਕਲਰ ਜਿੰਨੇ ਵੀ ਇਹਦੇ ਵਿੱਚ ਅਵੇਲੇਬਲ ਨੇ, ਮੈਂ ਸਾਰੇ ਐਡ ਕਰ ਦਿੱਤੇ ਨੇ। ਤੇ ਪਲੇਨ ਬਾਟਮ ਹੈ 2.5 ਮੀਟਰ ਦੀ, ਸ਼ਰਟ ਜਿਹੜੀ ਆ 2 ਮੀਟਰ ਦੀ ਹੈ, ਪਰ ਉਹਦਾ ਪਰ ਜਿਹੜਾ ਉਹ ਵੱਡਾ ਹੈ। ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ, ਰੰਗ ਸਾਰੇ ਅਵੇਲੇਬਲ ਨੇ। ਜੇਕਰ ਤੁਸੀਂ ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਰਿਓਨ ਦੀਆਂ ਕਲੈਕਸ਼ਨਾਂ ਨੇ, ਗਰਮੀਆਂ 'ਚ ਚੱਲਣ ਵਾਲੀਆਂ ਕਲੈਕਸ਼ਨਾਂ ਨੇ, ਬਹੁਤ ਸੋਹਣੇ ਰੰਗ ਨੇ। ਪਹਿਲਾਂ ਆਏ ਸੀ ਤਾਂ ਉਸ ਤੋਂ ਬਾਅਦ ਸਟਾਕ ਆਊਟ ਹੋ ਗਏ ਸੀ, ਫਿਰ ਤੋਂ ਨਵੇਂ ਰੰਗ ਇਹਦੇ ਵਿੱਚ ਐਡ ਕਰਕੇ ਨਵੀਂ ਕਲੈਕਸ਼ਨ ਲੈ ਕੇ ਆਏ ਆ। ਇਹ ਰਿਓਨ ਦੀਆਂ ਤੁਹਾਨੂੰ ਬਾਟਮ ਤੇ ਸ਼ਰਟ ਮਿਲੇਗੀ। ਪਹਿਲੀ ਵੀ ਕਲੈਕਸ਼ਨ ਰਿਓਨ ਦੀ ਸੀ, ਇਹ ਵੀ ਰਿਓਨ ਦੀ ਹੈ। ਪਹਿਲੀ ਵਾਰ ਤੁਹਾਨੂੰ 700 ਵਿੱਚ ਇੱਕ ਸੂਟ ਮਿਲੇਗਾ। ਇਹ ਤੁਹਾਨੂੰ 1000 ਰੁਪਏ ਦੇ ਵਿੱਚ ਤਿੰਨ ਸੂਟ, ਤਿੰਨ ਬਾਟਮ, ਤਿੰਨ ਟੌਪ ਮਿਲਣਗੇ। ਦੋ ਤੁਸੀਂ ਚੂਜ਼ ਕਰੋਗੇ, ਥਰਡ ਵਾਲਾ ਸਾਡੀ ਸਾਈਡ ਤੋਂ ਆਏਗਾ। ਬਾਕੀ ਅਗਰ ਕੋਈ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ, ਸਟੇਟਸ ਵੇਖਣਾ ਤਾਂ ਵੀ ਮੈਸੇਜ ਕਰ ਸਕਦੇ ਹੋ, ਜੇਕਰ ਸੂਟ ਸੇਲ ਕਰਨੇ ਤਾਂ ਵੀ ਮੈਸੇਜ ਕਰ ਸਕਦੇ ਹੋ। ਨੰਬਰ ਜਾ ਕੇ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਬਾਕੀ ਵੀਡੀਓ ਛੋਟੀ ਜਿਹੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸੂਟ ਦੱਸਣਾ ਤੁਹਾਨੂੰ ਕਿਹੜੇ ਸੋਹਣੇ ਲੱਗੇ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.